ਕੌਣ ਸੀ Raj Brar ਅਤੇ ਉਹਨਾਂ ਦਾ ਪੂਰਾ ਨਾਮ ਕੀ ਸੀ? ਕਦੋਂ ਉਹ ਗੀਤਕਾਰੀ ਦੇ ਵਿੱਚ ਆਏ ਸੀ ਤੇ ਉਹਨਾਂ ਦਾ ਸ਼ੁਰੂਆਤੀ ਜੀਵਨ ਤੇ ਪਿਛੋਕੜ ਕੀ ਹੈ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਅੱਜ ਦੇ ਨੌਜਵਾਨਾਂ ਨੂੰ Raj Brar ਬਾਰੇ ਸ਼ਾਇਦ ਨਾ ਹੀ ਪਤਾ ਹੋਵੇ। ਸੋ ਅੱਜ ਅਸੀਂ ਤੁਹਾਨੂੰ Raj Brar ਦਾ ਪੂਰਾ ਨਾਮ ਦੱਸਾਂਗੇ, ਅਸਲੀ ਨਾਮ ਦੱਸਾਂਗੇ ਅਤੇ ਉਹਨਾਂ ਦੀ ਪਤਨੀ ਦਾ ਨਾਮ ਕੀ ਸੀ, ਉਹਨਾਂ ਦੇ ਬੱਚੇ ਕਿੰਨੇ ਸੀ ਅਤੇ ਉਹਨਾਂ ਦਾ ਨਾਮ ਕੀ ਹੈ, ਕਦੋਂ Raj Brar ਨੇ ਆਪਣੀ ਗਾਇਕੀ ਸ਼ੁਰੂ ਕੀਤੀ ਸੀ ਅਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਅਤੇ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਸੀ, ਉਹ ਸਾਰੀ ਹੀ ਡਿਟੇਲ ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦਿਆਂਗੇ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, Raj Brar ਇੱਕ ਉਹ ਨਾਮ ਹੈ, ਉਹ ਬ੍ਰਾਂਡ ਹੈ ਜਿਸ ਨੇ ਬਹੁਤ ਸਾਰੇ ਕਲਾਕਾਰ ਲਾਂਚ ਕੀਤੇ। ਉਹਨਾਂ ਸਮਿਆਂ ਦੇ ਵਿੱਚ ਇੱਕ ਆਪਣੀ ਕੰਪਨੀ ਬਣਾਈ। ਜੇਕਰ ਆਪਾਂ Raj Brar ਦੇ ਅਸਲੀ ਨਾਮ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਨਾਮ ਰਾਜਵਿੰਦਰ ਸਿੰਘ ਬਰਾੜ ਸੀ, ਜਿਸ ਨੂੰ Raj Brar ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇੱਕ ਬਹੁਤ ਹੀ ਪ੍ਰਭਾਵਸ਼ਾਲੀ ਭਾਰਤੀ ਗਾਇਕ, ਅਦਾਕਾਰ, ਗੀਤਕਾਰ ਅਤੇ ਸੰਗੀਤ ਨਿਰਦੇਸ਼ਕ ਸੀ, ਜੋ ਪੰਜਾਬੀ ਸਿਨੇਮੇ ਵਿੱਚ ਇੱਕ ਪ੍ਰਮੁੱਖ ਹਸਤੀ ਸੀ। ਉਹਨੂੰ ਉਸਦੀ ਗੀਤਕਾਰੀ, ਪ੍ਰਭਾਵਿਤ ਸਫਲ ਸੰਗੀਤ ਕੈਰੀਅਰ ਅਤੇ ਇੱਕ ਨਿਰਮਾਤਾ ਵਜੋਂ ਕੰਮ ਕਰਨ ਲਈ ਯਾਦ ਕੀਤਾ ਜਾਂਦਾ ਹੈ, ਜਿਸ ਨੇ ਬਹੁਤ ਸਾਰੇ ਨਵੇਂ ਕਲਾਕਾਰਾਂ ਨੂੰ ਲਾਂਚ ਕੀਤਾ। Raj Brar ਦਾ ਜਨਮ ਤਿੰਨ ਜਨਵਰੀ ਉੱਨੀ ਸੌ ਬਹੱਤਰ ਨੂੰ ਪੰਜਾਬ ਮੋਗੇ ਜ਼ਿਲ੍ਹੇ ਦੇ ਪਿੰਡ ਮਲਕੇ ਵਿੱਚ ਹੋਇਆ ਸੀ। ਉਸ ਦਾ ਜਨਮ ਇੱਕ ਪੰਜਾਬੀ ਸਿੱਖ ਪਰਿਵਾਰ ਦੇ ਵਿੱਚ ਹੋਇਆ ਸੀ। ਉਸ ਦੇ ਪਿਤਾ ਪਿਸ਼ੋਰਾ ਸਿੰਘ ਅਤੇ ਮਾਤਾ ਧਿਆਨ ਕੌਰ ਦੇ ਘਰ ਹੋਇਆ ਸੀ। ਉਸ ਦਾ ਇੱਕ ਛੋਟਾ ਭਰਾ ਜਗਤਾਰ ਬਰਾੜ ਅਤੇ ਇੱਕ ਭੈਣ ਸੀ। ਉਸ ਦਾ ਵਿਆਹ ਬਲਵਿੰਦਰ ਕੌਰ ਬਿੰਦੂ ਬਰਾੜ ਨਾਲ ਹੋਇਆ ਸੀ ਅਤੇ ਉਸ ਦਾ ਇੱਕ ਪੁੱਤਰ ਜੋਸ਼ਨੂਰ ਸਿੰਘ ਬਰਾੜ ਅਤੇ ਇੱਕ ਧੀ ਸਵੀਤਾਜ ਬਰਾੜ ਸੀ। Raj Brar ਉੱਨੀ ਸੌ ਨੱਬੇ ਦੇ ਦਹਾਕੇ ਦੇ ਸ਼ੁਰੂ ਵਿੱਚ ਸੰਗੀਤ ਉਦਯੋਗ ਵਿੱਚ ਦਾਖਲ ਹੋਏ ਅਤੇ ਦੋ ਹਜ਼ਾਰ ਸੋਲਾਂ ਵਿੱਚ ਆਪਣੀ ਮੌਤ ਤੱਕ ਸਰਗਰਮ ਰਹੇ। ਉਹ ਆਪਣੇ ਦੋ ਹਜ਼ਾਰ ਅੱਠ ਦੇ ਵਿੱਚ ਹਿੱਟ ਐਲਬਮ ਰੀਬਰਥ ਲਈ ਸਭ ਤੋਂ ਵੱਧ ਜਾਣੇ ਜਾਂਦੇ ਹਨ, ਜਿਸ ਵਿੱਚ ਯੋ-ਯੋ ਹਨੀ ਸਿੰਘ ਦੁਆਰਾ ਰਚਿਤ ਸੰਗੀਤ ਸ਼ਾਮਲ ਸੀ। ਉਹ ਇੱਕ ਵਧੀਆ, ਉੱਚੇ ਤੇ ਸੁੱਚੇ ਗੀਤਕਾਰ ਸੀ, ਜਿਸ ਦੇ ਗੀਤ ਹਰਭਜਨ ਮਾਨ, ਸੁਰਜੀਤ ਬਿੰਦਰਖੀਆ, ਸਤਵਿੰਦਰ ਬਿੱਟੀ, ਅਮਰਿੰਦਰ ਗਿੱਲ ਅਤੇ ਹੰਸਰਾਜ ਹੰਸ ਸਮੇਤ ਕਈ ਪ੍ਰਸਿੱਧ ਪੰਜਾਬੀ ਗਾਇਕਾਂ ਦੁਆਰਾ ਗਾਏ ਗਏ ਸਨ। Raj Brar ਨੇ ਰਿਕਾਰਡਿੰਗ ਕੰਪਨੀ ਦੀ ਟੀਮ ਮਿਊਜ਼ਿਕ ਐਂਟਰਟੇਨਮੈਂਟ ਦੀ ਸਥਾਪਨਾ ਕੀਤੀ ਅਤੇ ਕਈ ਨਵੇਂ ਕਲਾਕਾਰਾਂ ਦੇ ਕੈਰੀਅਰ ਦੀ ਸ਼ੁਰੂਆਤ ਕਰਨ ਵਿੱਚ ਮਦਦ ਕੀਤੀ। Raj Brar ਨੇ ਪੰਜਾਬੀ ਸਿਨੇਮੇ ਵਿੱਚ ਵੀ ਆਪਣੀ ਪਹਿਚਾਣ ਬਣਾਈ। ਉਸਨੇ ਦੋ ਹਜ਼ਾਰ ਦਸ ਦੀ ਫਿਲਮ ਜਵਾਨੀ ਜਿੰਦਾਬਾਦ ਵਿੱਚ ਆਪਣੀ ਅਦਾਕਾਰੀ ਦੀ ਸ਼ੁਰੂਆਤ ਕੀਤੀ। ਉਸ ਦੇ ਅਦਾਕਾਰੀ ਕ੍ਰੈਡਿਟ ਵਿੱਚ ਪੁਲਿਸ ਇਨ ਬਾਲੀਵੁੱਡ ਵੀ ਸ਼ਾਮਲ ਹੈ।
ਉਹਨਾਂ ਨੇ ਆਪਣੀ ਮੌਤ ਤੋਂ ਪਹਿਲਾਂ ਆਪਣੀ ਆਖਰੀ ਫਿਲਮ ਆਮ ਆਦਮੀ ਦੀ ਸ਼ੂਟਿੰਗ ਪੂਰੀ ਕਰ ਲਈ ਸੀ। ਇਹ ਦੋ ਹਜ਼ਾਰ ਅਠਾਰਾਂ ਵਿੱਚ ਰਿਲੀਜ਼ ਹੋਈ ਸੀ। Raj Brar ਦੀ ਮੌਤ ਚੁਤਾਲੀ ਸਾਲ ਦੀ ਉਮਰ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਚੰਡੀਗੜ੍ਹ ਵਿੱਚ ਹੋਈ। ਹਾਲਾਂਕਿ ਤੁਰੰਤ ਕਾਰਨ ਦਿਲ ਦਾ ਦੌਰਾ ਦੱਸਿਆ ਗਿਆ ਸੀ, ਪਰ ਉਹ ਸ਼ਰਾਬ ਨਾਲ ਜੂਝ ਰਹੇ ਸਨ ਅਤੇ ਕਥਿਤ ਤੌਰ ਤੇ ਗੰਭੀਰ ਹਾਲਾਤ ਵਿੱਚ ਹਸਪਤਾਲ ਵਿੱਚ ਦਾਖਲ ਹੋਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਤੋਂ ਬਾਅਦ ਪੰਜਾਬੀ ਸੰਗੀਤ ਅਤੇ ਫਿਲਮ ਉਦਯੋਗ ਲਈ ਇੱਕ ਬਹੁਤ ਵੱਡਾ ਘਾਟਾ ਸੀ। Raj Brar ਦਾ ਪੁੱਤ ਜੋਸ਼ਨੂਰ ਬਰਾੜ ਇੱਕ ਉੱਭਰ ਰਹੇ ਪੰਜਾਬੀ ਗਾਇਕ ਅਤੇ ਗੀਤਕਾਰ ਹਨ ਅਤੇ ਸਵਰਗੀ ਸੰਗੀਤ ਦੇ ਮਹਾਨ ਕਲਾਕਾਰ Raj Brar ਦੇ ਪੁੱਤਰ ਹਨ। ਉਹਨਾਂ ਨੇ ਦੋ ਹਜ਼ਾਰ ਚੌਵੀ ਵਿੱਚ ਤੇਰੇ ਬਿਨਾਂ ਨਾ ਗੁਜ਼ਾਰਾ ਏ ਗੀਤ ਨਾਲ ਆਪਣੀ ਅਧਿਕਾਰਤ ਸ਼ੁਰੂਆਤ ਕੀਤੀ ਸੀ ਅਤੇ ਉਹ ਰਿਵਾਇਤੀ ਪੰਜਾਬੀ ਲੋਕ ਗੀਤਾਂ ਨੂੰ ਆਧੁਨਿਕ ਪੌਪ ਤੱਤਾਂ ਨਾਲ ਮਿਲਾ ਕੇ ਆਪਣੇ ਪਿਤਾ ਦੀ ਸੰਗੀਤਕ ਵਿਰਾਸਤ ਨੂੰ ਜਾਰੀ ਰੱਖਦੇ ਹਨ। josh brar ਦਾ ਜਨਮ ਪੰਜਾਬੀ ਸੰਗੀਤ ਆਈਕਨ Raj Brar ਅਤੇ ਉਹਨਾਂ ਦੀ ਪਤਨੀ ਬਲਵਿੰਦਰ ਕੌਰ ਬਰਾੜ ਦੇ ਘਰ ਹੋਇਆ ਸੀ। ਉਹਨਾਂ ਦੀ ਭੈਣ ਗਾਇਕਾ ਅਤੇ ਅਦਾਕਾਰ ਸਵੀਤਾਜ ਬਰਾੜ ਹੈ। ਬਚਪਨ ਵਿੱਚ ਬਰਾੜ ਨੇ ਆਪਣੇ ਪਿਤਾ ਨਾਲ ਸੰਗੀਤ ਸਟੂਡੀਓ ਵਿੱਚ ਸਮਾਂ ਬਿਤਾਇਆ, ਰਿਕਾਰਡਿੰਗ ਪ੍ਰਤੀ ਪ੍ਰਕਿਰਿਆ ਨੂੰ ਦੇਖਿਆ ਅਤੇ ਸੰਗੀਤ ਸਿਰਜਣ ਦੀ ਕਲਾ ਨੂੰ ਗ੍ਰਹਿਣ ਕੀਤਾ। ਕੁਝ ਸਮੇਂ ਲਈ ਉਹਨਾਂ ਨੇ ਖੇਡਾਂ ਵਿੱਚ ਕਰੀਅਰ ਬਣਾਉਣ ਬਾਰੇ ਸੋਚਿਆ ਅਤੇ ਸੰਗੀਤ ਇੱਕ ਸ਼ੌਕ ਰਿਹਾ। ਹਾਲਾਂਕਿ ਉਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਸੰਗੀਤ ਇੱਕ ਕੇਂਦਰੀ ਫੋਕਸ ਬਣ ਗਿਆ। ਉਸਨੇ ਤਬਲਾ, ਗਿਟਾਰ ਅਤੇ ਪਿਆਨੋ ਸਮੇਤ ਵੱਖ-ਵੱਖ ਸਾਜ਼ਾਂ ਦੀ ਸਿਖਲਾਈ ਲਈ, ਜਦੋਂ ਕਿ ਗੁਰਦਾਸ ਮਾਨ ਅਤੇ ਦਲਜੀਤ ਦੋਸਾਂਝ ਵਰਗੇ ਪੰਜਾਬੀ ਕਲਾਕਾਰਾਂ ਦੇ ਗੀਤਾਂ ਨੂੰ ਵੀ ਕਵਰ ਕੀਤਾ। ਦੋ ਹਜ਼ਾਰ ਚੌਵੀ ਵਿੱਚ ਬਰਾੜ ਨੂੰ ਸੰਗੀਤਕਾਰ ਬੰਟੀ ਬੈਂਸ ਦੁਆਰਾ ਆਪਣੇ ਪਹਿਲੇ ਸਿੰਗਲ ਤੇਰੇ ਬਿਨਾਂ ਨਾ ਗੁਜ਼ਾਰਾ ਏ ਨਾਲ ਲਾਂਚ ਕੀਤਾ ਗਿਆ ਸੀ। ਇਹ ਗੀਤ ਇੱਕ ਹਿੱਟ ਬਣ ਗਿਆ। ਭਾਰਤ, ਪਾਕਿਸਤਾਨ ਅਤੇ ਕੈਨੇਡਾ ਵਿੱਚ ਸਟ੍ਰੀਮਿੰਗ ਚਾਰਟ ਵਿੱਚ ਸਿਖਰ ਤੇ ਰਿਹਾ। ਹੋਰ ਪ੍ਰਸਿੱਧ ਰਿਲੀਜ਼ਾਂ ਵਿੱਚ ਕੁਝ ਬਾਤਾਂ, ਹਾਰਟ ਐਂਡ ਪੇਨ ਅਤੇ ਟੋਰਾਂਟੋ ਸ਼ਾਮਲ ਹਨ। ਉਸਨੇ ਫਿਲਮ ਬਾਗੀ ਚਾਰ ਲਈ ਸਾਊਂਡ ਟਰੈਕ ਤੇ ਵੀ ਕੰਮ ਕੀਤਾ ਹੈ। josh brar ਅਕਸਰ ਆਪਣੇ ਲਾਈਵ ਸ਼ੋਅ ਦੌਰਾਨ ਆਪਣੇ ਪਿਤਾ ਦੇ ਗੀਤਾਂ ਨੂੰ ਸ਼ਰਧਾਂਜਲੀ ਦਿੰਦੇ ਹਨ ਅਤੇ ਦਰਸ਼ਕਾਂ ਨਾਲ ਡੂੰਘਾਈ ਨਾਲ ਜੁੜਦੇ ਹਨ। ਦੋ ਹਜ਼ਾਰ ਪੱਚੀ ਵਿੱਚ ਉਸਨੇ ਦਿੱਲੀ ਵਿੱਚ ਪੰਜਾਬੀ ਕੈਨੇਡੀਅਨ ਕਲਾਕਾਰ ਏਪੀ ਢਿੱਲੋਂ ਲਈ ਇੱਕ ਸਹਾਇਕ ਐਕਟ ਵਜੋਂ ਪ੍ਰਦਰਸ਼ਨ ਕੀਤਾ। josh brar ਦਾ ਸੰਗੀਤ ਆਪਣੇ ਸ਼ਾਂਤ, ਭਾਵਨਾਤਮਕ ਭਾਰ ਅਤੇ ਇਮਾਨਦਾਰੀ ਲਈ ਜਾਣੇ ਜਾਂਦੇ ਹਨ। ਉਹ ਰਿਵਾਇਤੀ ਪੰਜਾਬੀ ਪ੍ਰਭਾਵਾਂ ਨੂੰ ਸਮਕਾਲੀ ਆਵਾਜ਼ ਨਾਲ ਜੋੜਦਾ ਹੈ, ਕਵਾਲੀਆਂ ਤੋਂ ਲੈ ਕੇ ਪੌਪ ਤੱਕ ਵੱਖ-ਵੱਖ ਸ਼ੈਲੀਆਂ ਦਾ ਨਿਡਰ ਸੰਯੋਜਨ ਪੈਦਾ ਕਰਦਾ ਹੈ। ਉਹ ਆਪਣੀ ਲਿਖਤ ਬਾਰੇ ਜ਼ਿਆਦਾ ਨਹੀਂ ਸੋਚਣਾ ਪਸੰਦ ਕਰਦਾ ਹੈ, ਆਪਣੇ ਸੰਗੀਤ ਨੂੰ ਕੁਦਰਤੀ ਤੌਰ ਤੇ ਵਹਿਣ ਦਿੰਦਾ ਹੈ। ਆਪਣੇ ਪਿਤਾ ਦੀ ਵਿਰਾਸਤ ਦਾ ਸਨਮਾਨ ਕਰਦੇ ਹੋਏ josh brar ਨੇ ਆਪਣੇ ਪਿਤਾ ਦੇ ਮਹਾਨ ਰੁਤਬੇ ਤੇ ਖਰਾ ਉਤਰਨ ਦੇ ਦਾਅਵੇ ਬਾਰੇ ਗੱਲ ਕੀਤੀ ਹੈ, ਪਰ ਉਸ ਨੇ ਆਪਣੀ ਵਿਰਾਸਤ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰਨ ਦੀ ਬਜਾਏ ਪਿਆਰ ਨਾਲ ਸੰਭਾਲਣ ਤੇ ਧਿਆਨ ਕੇਂਦਰਿਤ ਕਰਨਾ ਚੁਣਿਆ ਹੈ। ਉਹ ਆਪਣੀ ਭੂਮਿਕਾ ਨੂੰ ਸੰਗੀਤ ਵਿੱਚ ਆਪਣੇ ਰਸਤਾ ਬਣਾਉਣ ਦੇ ਨਾਲ-ਨਾਲ ਆਪਣੇ ਪਿਤਾ ਦੇ ਕੰਮ ਨੂੰ ਅੱਗੇ ਵਧਾਉਣ ਵਜੋਂ ਦੇਖਦਾ ਹੈ। ਜੀ ਹਾਂ ਦੋਸਤੋ, ਅੱਜ josh brar ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੀ ਮਿੱਠੀ ਮਿੱਠੀ ਆਵਾਜ਼, ਉਹਨਾਂ ਦਾ ਟੋਰਾਂਟੋ ਗਾਣਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਜਿਹੜਾ ਉਹਨਾਂ ਦਾ ਮਿਊਜ਼ਿਕ ਹੈ, ਉਹ ਬਹੁਤ ਹੀ ਦਿਲ ਨੂੰ ਠੰਡਕ ਪਹੁੰਚਾਉਂਦਾ ਹੈ ਅਤੇ ਆਪਣੇ ਵੱਲ ਕੇਂਦਰਿਤ ਕਰਦਾ ਹੈ। ਜਦੋਂ ਉਸਦੇ ਗਾਣੇ ਉਹ ਲਾਈਵ ਗਾਉਂਦਾ ਹੈ ਤਾਂ ਇੰਨੀ ਮਿੱਠੀ ਆਵਾਜ਼ ਦੇ ਵਿੱਚ ਗਾਉਂਦਾ ਹੈ ਕਿ ਲੋਕੀ ਆਪਣੇ ਆਪ ਉਹਨਾਂ ਦੇ ਵੱਲ ਆਕਰਸ਼ਿਤ ਹੋ ਜਾਂਦੇ ਹਨ। ਉਹਨਾਂ ਦਾ ਸਿੰਪਲ ਸੁਭਾਅ, ਨਰਮ ਸੁਭਾਅ, ਦਰਦ ਭਰੇ ਗੀਤ, ਇਹ ਸਾਰਾ ਕੁਝ ਹੀ ਉਹਨਾਂ ਦੀ ਵਿਰਾਸਤ ਵਿੱਚ ਉਹਨੂੰ ਮਿਲਿਆ ਹੈ। ਉਸ ਦੇ ਪਿਤਾ ਵੀ ਬਹੁਤ ਹੀ ਨਿਰਮਤਾ ਦੇ ਨਾਲ ਇਸ ਚੀਜ਼ ਨੂੰ ਅੱਗੇ ਲੈ ਕੇ ਆਏ ਅਤੇ ਬਹੁਤ ਸਾਰੇ ਕਲਾਕਾਰਾਂ ਨੂੰ ਉਹਨਾਂ ਨੇ ਲਾਂਚ ਕੀਤਾ ਸੀ। ਉਸ ਸਮੇਂ ਦੇ ਉਹ ਥੰਬ ਸੀ ਜਿਹੜੇ ਕਿ ਅੱਜ ਫਿਰ ਤੋਂ josh brar ਨੇ ਆਪਣੇ ਪਿਤਾ ਦੀਆਂ ਯਾਦਾਂ ਤਾਜ਼ੀਆਂ ਕਰ ਦਿੱਤੀਆਂ ਅਤੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਕਿ raj brar ਕੌਣ ਹੈ, ਹੁਣ ਲੋਕ ਸਰਚ ਮਾਰ-ਮਾਰ ਕੇ ਦੇਖ ਰਹੇ ਨੇ ਕਿ raj brar ਹੈ ਕੌਣ, ਜਿਸ ਦੇ ਪੁੱਤਰ ਨੇ ਇੰਨੀ ਧਮਾਲ ਪਾਈ ਹੋਈ ਹੈ। ਸੋ ਦੋਸਤੋ, ਬਾਕੀ ਤੁਹਾਡਾ raj brar ਬਾਰੇ ਅਤੇ josh brar ਬਾਰੇ ਕੀ ਕਹਿਣਾ ਹੈ, ਜਿਸ ਨੇ ਆਪਣੇ ਪਿਤਾ ਦੀ ਵਿਰਾਸਤ ਨੂੰ, ਆਪਣੇ ਪਿਤਾ ਦੇ ਕੰਮ ਨੂੰ ਅੱਗੇ ਲਿਆਉਣ ਦੀ ਸੋਚੀ? ਸੋ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।